ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜਿਨ੍ਹਾਂ ਨੇ ਵੀ ਹਾਲੇ ਤੱਕ ਨਹੀਂ ਕੀਤਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬੈਲ ਆਈਕਨ ਵੀ ਪ੍ਰੈਸ ਕਰ ਲਓ ਜੀ। ਆਪਣੀ ਲੋਕੇਸ਼ਨ ਹੈਗੀ ਹੈ ਜੀ Budhlada district Mansa ਦੇ ਵਿੱਚ। ਅੱਜ ਆਪਾਂ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਸੂਟ ਤੁਸੀਂ ਦੇਖ ਸਕਦੇ ਹੋ ਵਰਕ ਵਾਲੇ, ਔਰ ਸਾਰਾ ਰਹੇਗਾ ਜੀ ਚੈੱਕ। ਇਹ ਉਹ ਵਾਲਾ ਸਟੱਫ ਨਹੀਂ, ਸਭ ਤੋਂ ਪਹਿਲਾਂ ਮੈਂ ਭੈਣਾਂ ਨੂੰ ਦੱਸ ਦੇਵਾਂ, ਇਹ ਉਹ ਵਾਲਾ ਸਟੱਫ ਨਹੀਂ ਜਿਹੜਾ ਮਾਰਕੀਟ ਦੇ ਵਿੱਚ ਆਮ ਚੱਲ ਰਿਹਾ, 150, 200, 250 ਰੁਪਏ ਦਾ ਸੂਟ ਬਣ ਰਿਹਾ। ਇਹ ਉਹ ਵਾਲਾ ਸਟੱਫ ਨਹੀਂ ਹੈ। ਜਿਹੜਾ ਇਹ ਸਟੱਫ ਲਵਾਇਆ ਜੀ ਆਪਾਂ, ਕੈਸ਼ਮੀਰ ਲੋਨ ਦਾ ਸਟੱਫ ਲੱਗਿਆ ਹੈ। ਬਹੁਤ ਸੋਹਣਾ ਸਟੱਫ ਹੈ ਜੀ। ਇਹਦੇ ਅੰਦਰ ਵੀ ਫਰ ਵਾਲਾ ਦੇਖੋ, ਇਹਦੇ ਅੰਦਰ ਵੀ ਉਹ ਲੱਗੀ ਵੀ ਹੈ ਜੀ, ਅੰਦਰ ਗਰਮ ਹੈ ਇਹ ਕੱਪੜਾ ਅੰਦਰੋਂ। ਬਹੁਤ ਸੋਹਣਾ ਸਟੱਫ ਹੈ ਜੀ, ਦੇਖੋ ਅੰਦਰੋਂ ਵੀ ਗਰਮ ਹੈ, ਸ਼ਾਇਦ ਤੁਹਾਨੂੰ ਨਜ਼ਦੀਕ ਤੋਂ ਪਤਾ ਲੱਗ ਰਿਹਾ ਹੋਵੇਗਾ। ਅੰਦਰੋਂ ਗਰਮ ਵਾਲਾ ਸਟੱਫ ਹੈ ਜੀ ਇਹ। ਸਾਰੇ ਜਿਹੜੇ ਸੂਟ ਰਹਿਣਗੇ ਉੱਦਾਂ ਹੀ ਰਹਿਣਗੇ, ਅੰਦਰੋਂ ਇਹਨਾਂ ਦੇ ਨਾ ਗਰਮ ਹੈ ਜੀ। ਗਰਮ ਜਿਹੜਾ ਸਟੱਫ ਦੇ ਅੰਦਰ ਫਰਜੀ ਹੁੰਦੀ ਉੱਦਾਂ ਫਰਜੀ ਹੈ ਇਹਦੇ ਅੰਦਰ। ਬਹੁਤ ਸੋਹਣਾ ਸਟੱਫ ਹੈ ਜੀ, ਕਾਫੀ ਸੁਪੀਰੀਅਰ ਕੁਆਲਿਟੀ ਦਾ ਜਿਹੜਾ ਆਪਾਂ ਜਿਹੜੇ ਅੰਦਰ ਇਹਦੇ ਅੰਦਰ ਕੈਸ਼ਮੀਰ ਲੋਨ ਚੈੱਕ ਲਗਵਾਇਆ ਹੋਇਆ। ਇਹ ਹੈਗਾ ਜੀ ਇਹਦਾ ਘੇਰੇ ਦਾ ਜਿਹੜਾ ਵਰਕ ਕਰਵਾਇਆ। ਇਹ ਵਰਕ ਤੁਸੀਂ ਦੇਖ ਸਕਦੇ ਹੋ ਜੀ, ਵਰਕ ਆਪਾਂ ਘੇਰੇ ਦਾ ਜਿਹੜਾ ਕਰਵਾਇਆ। ਇਹਦਾ ਜਿਹੜਾ ਵਰਕ ਰਹੇਗਾ ਜੀ, ਸਿਰਫ ਇਹ 23 ਇੰਚ ਰੈਡੀ ਹੋਣ ਵਾਲਾ ਘੇਰਾ ਜੀ। ਇਹ 23 ਇੰਚ ਤੋਂ ਵੱਡੇ ਘੇਰੇ ਵਾਲੇ ਨਾ ਇਹਨੂੰ ਲੈਣ, ਹਨਾ, ਕਿਉਂਕਿ ਉਸ ਤੋਂ ਬਾਅਦ ਦਿੱਕਤ ਹੀ ਆਉਣਗੀਆਂ। ਇਹ 23 ਇੰਚ ਜਿਹੜਾ ਘੇਰਾ ਇਹਦਾ ਰੈਡੀ ਹੋਊਗਾ। ਔਰ ਇਹ ਵਾਲਾ ਜਿਹੜਾ ਵਰਕ ਹੈ, ਆਪਾਂ ਜਿਹੜਾ ਕਾਰੀਗਰ ਨੇ ਨਾ ਇਹਨੂੰ ਇੱਦਾਂ ਬਹੁਤ ਹੀ ਸੋਹਣੇ ਕਲਰਾਂ ਨਾਲ ਇਹਨੂੰ ਡਿਜ਼ਾਈਨ ਕੀਤਾ। ਘੇਰੇ ਦਾ ਵਰਕ ਹੈ ਜੀ ਇਹ। ਇਹਦੇ ਬਾਜੂ ਵੀ ਬਣੀਆਂ ਹੋਈਆਂ ਨੇਗੀਆਂ। ਇਹ ਹੈਗੀਆਂ ਨੇ ਜੀ ਇਹਦੀ ਬਾਜੂ, ਇਹ ਇਹਦੇ ਬਾਜੂ ਦਾ ਡਿਜ਼ਾਈਨ ਹੈ, ਬਾਜੂ ਦਾ ਵਰਕ ਹੈ ਜੀ ਇਹ। ਵਰਕ ਤੁਸੀਂ ਚੈੱਕ ਕਰ ਸਕਦੇ ਹੋ ਪੂਰਾ। ਜਿਹੜਾ ਸਟੱਫ ਕੱਟ ਰਹੇਗੀ ਸਾਰੀ ਇਹਦੀ 5 ਮੀਟਰ ਦੀ ਕੱਟ ਹੈ ਜੀ, ਪ੍ਰੋਪਰ 5 ਮੀਟਰ ਦੀ ਇਹਦੀ ਕੱਟ ਰਹਿਣ ਵਾਲੀ ਹੈ। ਪ੍ਰਾਈਸ ਹੈਗਾ ਜੀ ਇਹਦਾ ਸਿਰਫ 550 ਰੁਪਏ। ਬਹੁਤ ਸੋਹਣੀ ਕੈਸ਼ਮੀਰ ਲਾਉਣ ਲੱਗੀ ਹੋਈ ਹੈ ਜੀ ਅੰਦਰੋਂ ਗਰਮ ਵਾਲੀ। ਸਿਰਫ 550 ਰੁਪਏ ਦਾ ਪ੍ਰਾਈਸ ਰਹਿਣ ਵਾਲਾ। ਇਹਦੇ ਵਿੱਚ ਕਲਰ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਸੀਗਾ ਫਸਟ ਕਲਰ। ਸੈਕਿੰਡ ਕਲਰ ਹੈਗਾ ਜੀ ਬਲੂ ਔਰ ਰੈੱਡ ਕਲਰ ਦੇ ਜਿਹੜਾ ਕੰਬੋ ਨਾਲ। ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਨਜ਼ਦੀਕ ਤੋਂ। 23 ਘੇਰਾ ਜਿਹੜਾ ਇਹਦਾ ਰੈਡੀ ਹੋ ਸਕਦਾ, 23 ਘੇਰੇ ਤੱਕ। ਇਹ ਹੈਗੀਆਂ ਜੀ ਇਹਦੇ ਬਾਜੂ, ਇਹ ਬਾਜੂ ਦਾ ਵਰਕ ਹੈ, ਬਾਜੂ ਤੇ ਬੂਟੀ ਆਏਗੀ। ਔਰ ਇਹ ਇਹਦਾ ਅੰਦਰੋਂ ਸਟੱਫ ਤੁਸੀਂ ਦੇਖ ਸਕਦੇ ਹੋ, ਲੂਈ ਵਾਲਾ ਸਟੱਫ ਹੈ ਜੀ, ਬਿਲਕੁਲ ਬਹੁਤ ਸੋਹਣਾ ਸਟੱਫ ਹੈ ਇਹਦੇ ਅੰਦਰ ਲੱਗਿਆ ਹੈ ਜਿਹੜਾ। ਗਰਮ ਹੈ ਜੀ, ਗਰਮ ਕੈਸ਼ਮੀਰ ਲੋਨ ਜਿਹੜਾ ਇਹ ਸਟੱਫ ਹੈ ਜੀ। ਘੇਰਾ ਇਹਦਾ ਬਣਾਇਆ ਹੈ 23 ਤੱਕ ਘੇਰਾ ਇਹ ਰੈਡੀ ਹੋ ਜਾਊਗਾ ਔਰ ਚੈੱਕ ਬਣਿਆ ਹੋਇਆ ਜੀ। ਪ੍ਰਾਈਸ ਵੀ ਬਹੁਤ ਜੈਨੂਇਨ ਹੈ ਜੀ, ਸਿਰਫ 550 ਰੁਪਏ ਦਾ ਪ੍ਰਾਈਸ ਰਹੇਗਾ। ਥਰਡ ਇਹਦਾ ਜਿਹੜਾ ਕਲਰ ਹੈਗਾ ਜੀ ਆਪਣਾ ਮੋਰ ਪੰਖੀ ਨਾਲ ਰੈੱਡ ਕੰਬੋ ਦੇ ਵਿੱਚ। ਡਿਜ਼ਾਈਨ ਸਾਰੇ ਸੇਮ ਰਹਿਣਗੇ ਜੀ ਵਰਕ ਦੇ, ਕਿਉਂਕਿ ਸੇਮ ਡਿਜ਼ਾਈਨ ਹੀ ਇਹ ਬਣ ਕੇ ਆਏ ਨੇ।
ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ। ਬਾਜੂ ਤੇ ਲਿਆਓ ਚਾਹੇ ਤੁਸੀਂ ਬਾਟਮ ਤੇ ਲਿਆਓ, ਤੁਹਾਡੀ ਚੁਆਇਸ ਹੈ, ਆਪਣੀ ਚੁਆਇਸ ਦੇ ਅਕੋਰਡਿੰਗ ਇਹਨੂੰ ਬਣਾ ਸਕਦੇ ਹੋ। ਸਾਰਾ ਜਿਹੜਾ ਸਟੱਫ ਰਹੇਗਾ ਜੀ ਕੈਸ਼ਮੀਰ ਲਾਨ ਰਹੇਗਾ। ਇਹ ਉਹ ਵਾਲਾ ਕੱਪੜਾ ਹੈ ਨਹੀਂ, ਮੈਂ ਦੁਬਾਰਾ ਤੋਂ ਫਿਰ ਦੱਸ ਦੇਵਾਂ, ਜਿਹੜਾ ਮਾਰਕੀਟ ਦੇ ਵਿੱਚ 200 ਦਾ ਸੂਟ ਆ ਰਿਹਾ, ਇਹ ਉਹ ਵਾਲਾ ਸਟੱਫ ਨਹੀਂ ਹੈ। ਬਹੁਤ ਸੋਹਣਾ ਇਹ ਸਟੱਫ ਹੈ, ਕੈਸ਼ਮੀਰ ਲਾਨ ਇਹ ਕੱਪੜਾ ਹੈ ਜੀ। ਅੰਦਰੋਂ ਇਹਦੇ ਲੂਈ ਵਾਲਾ ਕੱਪੜਾ ਹੈ, ਅੰਦਰੋਂ ਗਰਮ ਹੈ ਜੀ ਪੂਰਾ। ਇਹ ਬਹੁਤ ਸੋਹਣਾ ਸਟੱਫ ਹੈ ਜੀ, ਕੋਈ ਬੁਰ ਵਗੈਰਾ ਦੀ ਕੋਈ ਦਿੱਕਤ ਨਹੀਂ ਆਉਣ ਵਾਲੀ ਇਸ ਤੇ। ਕੈਸ਼ਮੀਰ ਲਾਨ ਹੈ ਜੀ ਇਹ। ਪ੍ਰਾਈਸ ਹੈਗਾ ਜੀ ਇਹਦਾ ਸਿਰਫ 550। ਨੈਕਸਟ ਜਿਹੜਾ ਕਲਰ ਹੈਗਾ ਜੀ ਗ੍ਰੇ, ਗ੍ਰੇ ਜਿਹਾ ਜਿਹੜਾ ਕਲਰ ਹੈ ਜੀ। ਇਹ ਹੈਗੀ ਇਹਦੀ ਬੈਕ। ਬੈਕ ਤੁਹਾਨੂੰ ਸ਼ਾਇਦ ਹਨਾ ਕੈਮਰੇ ਦੇ ਵਿੱਚ ਥੋੜਾ ਨਹੀਂ ਬੈਕ ਦਾ ਪਤਾ ਲੱਗ ਰਿਹਾ, ਪਰ ਜਦੋਂ ਤੁਸੀਂ ਮੰਗਵਾਓਗੇ ਤੁਹਾਡੇ ਕੋਲ ਪਹੁੰਚੂਗਾ, ਕੱਪੜੇ ਦਾ ਪਤਾ ਲੱਗ ਜੂਗਾ ਜੀ। ਇਦਾਂ ਸਾਰਾ ਇਹ ਗਰਮ ਕੱਪੜਾ ਜੀ, ਅੰਦਰੋਂ ਇਦਾਂ ਲੂਈ ਵਾਲਾ ਕੱਪੜਾ ਹੈ ਜੀ ਇਹ। ਇਹ ਬਣਿਆ ਹੋਇਆ ਜੀ ਇਹਦਾ ਘੇਰਾ, ਇਹ ਬਣੀਆਂ ਹੋਈਆਂ ਨੇ ਇਹਦੇ ਬਾਜੂ। ਪ੍ਰਾਈਸ ਹੈਗਾ ਜੀ ਇਹਦਾ ਸਿਰਫ 550। ਇਸ ਤੋਂ ਬਾਅਦ ਲਾਸਟ ਜਿਹੜਾ ਹੈਗਾ ਜੀ ਕਲਰ, ਬਲੈਕ ਦੇ ਨਾਲ ਕਾਫੀ ਜਿਹਾ ਜਿਹੜਾ ਕਲਰ ਹੈ ਜੀ। ਸਾਰੇ ਚੈੱਕ ਦੇ ਹੋਣਗੇ, ਬੈਕ ਤੋਂ ਸਾਰੇ ਐਵੇਂ ਹੀ ਹੋਣਗੇ ਜੀ ਸੇਮ, ਜਿਵੇਂ ਮੈਂ ਸਾਰੇ ਸੂਟ ਦਿਖਾਏ ਬੈਕ ਤੋਂ ਸਾਰੇ ਐਦਾਂ ਹੀ ਹੋਊਗਾ ਸਟੱਫ। ਉੱਪਰ ਜਿਹੜਾ ਇਹਦੇ ਵਰਕ ਕੀਤਾ ਹੋਇਆ ਘੇਰੇ ਦਾ, ਘੇਰਾ ਬਣਿਆ ਹੋਇਆ ਜੀ, ਨਾਲ ਇਹਦੇ ਬਣੀਆਂ ਹੋਈਆਂ ਨੇ ਇਹਦੀਆਂ ਬਾਜੂ, ਇਹ ਬਾਜੂ ਬਣੀਆਂ ਹੋਈਆਂ ਨੇ। ਪ੍ਰਾਈਸ ਹੈਗਾ ਜੀ ਇਹਦਾ 550। ਇਸ ਤੋਂ ਬਾਅਦ ਇੱਕ ਆਪਣੇ ਕੋਲ ਇਹ ਕੁੱਲੂ ਸੂਟ ਆਏ ਨੇ ਜੀ, ਸਿਰਫ ਦੋ ਹੀ ਸੂਟ ਨੇ, ਦੋਨੋਂ ਹੀ ਬਲੂ ਦੇ ਵਿੱਚ ਆਏ ਨੇ। ਆ ਇਹਦੇ ਸਭ ਤੋਂ ਪਹਿਲਾਂ ਇਹਦਾ ਘੇਰਾ ਵੇਖੋ, ਇਹ ਆਏਗਾ ਜੀ ਘੇਰਾ, ਉੱਪਰ ਇਹਦੇ ਸਾਰਾ ਜਿਹੜਾ ਹੈਗਾ ਆਪਣਾ ਬੂਟੀ ਦਿੱਤੀ ਗਈ ਆ। ਇਹ ਆਏਗਾ ਜੀ ਇਹਦਾ ਸ਼ਾਲ, ਸ਼ਾਲ ਦੇ ਵਿੱਚ ਵੀ ਆਪਾਂ ਜਿਹੜਾ ਬਾਰਡਰ ਦਿੱਤਾ ਗਿਆ। ਇਹ ਕੁੱਲੂ ਸੂਟ ਨੇ ਜੀ, ਬਹੁਤ ਸੋਹਣੇ ਸੂਟ ਨੇ, ਬਾਰਡਰ ਵਾਲੇ ਸੂਟ ਨੇ ਇਹ। ਇਹਨੂੰ ਜਿਹਨੇ ਵੀ ਲੈਣਾ ਜੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਔਰ ਇਹਦਾ ਜਿਹੜਾ ਪ੍ਰਾਈਸ ਰਹੇਗਾ ਜੀ, ਆਪਾਂ ਬਹੁਤ ਜੈਨੂਅਨ ਪ੍ਰਾਈਸ 'ਤੇ ਕੰਮ ਕਰਦੇ, ਤੁਹਾਨੂੰ ਪਤਾ ਹੀ ਹੈ, ਸਿਰਫ 750 ਰੁਪਏ ਦੇ ਵਿੱਚ ਤੁਸੀਂ ਇਹ ਦੋਨੋਂ ਸੂਟ ਸਾਡੇ ਤੋਂ ਲੈ ਸਕਦੇ ਹੋ। ਇਸ ਦੋਨੋਂ ਹੀ ਨੇਵੀ ਬਲੂ ਦੇ ਕਲਰ ਦੇ ਵਿੱਚ ਨੇ ਜੀ। ਇਹ ਫਸਟ ਕਲਰ ਵੀ ਜਿਹੜਾ ਨੇਵੀ ਬਲੂ ਸੀਗਾ, ਸੈਕਿੰਡ ਸੂਟ ਹੈ ਜਿਹੜਾ ਉਹਦਾ ਵੀ ਕਲਰ ਨੇਵੀ ਬਲੂ ਹੈ, ਸਿਰਫ ਬਾਰਡਰ ਦਾ ਫਰਕ ਹੈ। ਇਹਦਾ ਬਾਰਡਰ ਹੈ ਜੀ, ਹੈ ਕੱਪੜਾ ਹੈਗਾ ਜੀ ਕੈਸ਼ਮੀਲੋਨ, ਜਿਨ੍ਹਾਂ ਨੂੰ ਦੇਖੋ ਪਤਾ ਹੈ ਹਨਾ ਵੀ ਕੈਸ਼ਮੀਲੋਨ ਕੀ ਸਟੱਫ ਹੁੰਦਾ ਹੈ। ਕੈਸ਼ਮੀਲੋਨ ਕੱਪੜਾ ਹੈ ਜੀ ਇਹ, ਕਾਫੀ ਸੋਹਣਾ ਕੱਪੜਾ। ਅੱਜ ਕੱਲ੍ਹ ਤਾਂ ਇਹ ਪਲੇਨ ਦੇ ਵਿੱਚ ਨਹੀਂ ਮਿਲਦਾ। ਕੈਸ਼ਮੀਲੋਨ ਜਿਹੜੀ ਹੁੰਦੀ ਹੈ ਜੀ, ਬਹੁਤ ਸੋਹਣਾ ਸਟੱਫ ਹੁੰਦਾ, ਨਾ ਇਹਦੇ ਤੇ ਬੁਰ ਆਵੇ। ਇਹ ਤਾਂ ਹੈਗਾ ਜੀ ਇਹਦਾ ਜਿਹੜਾ ਬਾਰਡਰ ਆਏਗਾ ਸ਼ਰਟ ਦੇ ਉੱਤੇ, ਇਹ ਆਏਗੀ ਜੀ ਬੂਟੀ ਸ਼ਰਟ ਦੇ ਉੱਤੇ, ਔਰ ਇਹ ਆਏਗਾ ਜਿਹੜਾ ਬਾਰਡਰ ਇਹਦੇ ਸ਼ਾਲ ਦੇ ਉੱਤੇ, ਸ਼ਾਲ ਆਏਗਾ ਬਹੁਤ ਸੋਹਣਾ। ਕਲਰ ਹੈਗਾ ਜੀ navy blue, colour navy blue ਹੈ। ਸੂਟ ਸਾਰੇ ਅੱਜ ਦੇ ਬਹੁਤ ਸੋਹਣੇ ਨੇ, ਪ੍ਰਾਈਸ ਵੀ ਬਹੁਤ ਜੈਨੂਅਨ ਨੇ।
ਬਿਲਕੁਲ ਜਿਹੜੇ ਲਾਸਟ ਸਟਾਕ ਵਾਲੇ ਆਪਣੇ ਸੂਟ ਨੇ ਜੀ, ਦੋ ਆਪਣੇ ਕੋਲੇ ਕੁੱਲੂ ਸੂਟ ਨੇਗੇ। ਇਹ ਤਾਂ ਨਵਾਂ ਹੀ ਸਟਾਕ ਸੀਗਾ ਜੀ, ਬਟ ਇਹਦੇ ਸਾਰੇ ਕਲਰ ਸੋਲਡ ਹੋ ਗਏ, ਸਿਰਫ ਦੋ ਹੀ ਕਲਰ ਨੇਵੀ ਬਲੂ ਬਚੇ ਆ, ਦੋ ਹੀ ਸੂਟ ਹੈ। ਪ੍ਰਾਈਸ ਹੈਗਾ ਜੀ ਇਹਨਾਂ ਦਾ 750। ਔਰ ਇੱਕ ਆਪਣੇ ਕੋਲੇ ਆ ਬਚੇ ਆ ਜੀ, ਇਹ ਹੈਗੇ ਆ ਕੈਸ਼ਮੀਲੋਨ, ਅੰਦਰੋਂ ਗਰਮ ਵਾਲੀ ਕੈਸ਼ਮੀਲੋਨ ਆ, ਲੋਕਲ ਜੀ ਨਹੀਂ ਹੈਗੀ, ਜਿਵੇਂ ਦੇਸੀ ਜੀ ਆਈ ਜਾਂਦੀ ਆ ਉੱਦਾਂ ਦੀ ਚੀਜ਼ ਨਹੀਂ ਹੈਗੀ, ਵਧੀਆ ਚੀਜ਼ ਹੈ ਜੀ। ਇਹਦਾ ਪ੍ਰਾਈਸ ਹੈਗਾ ਸਿਰਫ 550 ਰੁਪਏ। ਇਹਦੇ ਵਿੱਚ ਆਪਣੇ ਕੋਲ ਇਹੀ ਕਲਰ ਜਿਹੜੇ ਬਾਕੀ ਆ, ਲਾਸਟ ਸੂਟ ਨੇ ਜੀ, ਇਹੀ ਸੂਟ ਨੇ, ਜੋ ਵੀ ਲੈਣਾ ਚਾਹੁੰਦਾ ਇਹਨਾਂ ਦੇ ਵਿੱਚੋਂ ਲੈ ਸਕਦਾ ਹੈ। ਸ਼ਿਪਿੰਗ ਐਕਸਟਰਾ ਹੀ ਰਹੂਗੀ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਿਨ੍ਹਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।